ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ ਕਾਂਗਰਸ ਦੇ ਸਾਬਕਾ ਵਿਧਾਇਕ ਦੇ ਘਰ ਦੇ ਉੱਤੇ ਇਨਕਮ ਟੈਕਸ ਦੀ ਰੇਡ ਹੋਈ ਹੈ। ਦੱਸ ਦਈਏ ਕਿ IT ਵਿਭਾਗ ਦੇ ਵੱਲੋਂ 6 ਤੋਂ 7 ਅਧਿਕਾਰੀ ਨੇ ਜਿਹੜੇ ਘਰ ਦੇ ਵਿੱਚ ਛਾਪੇਮਾਰੀ ਕਰਦੇ ਹੋਏ ਨਜ਼ਰ ਆਏ ਨੇ, ਦਸਤਾਵੇਜ਼ ਨੇ ਜਿਹੜੇ ਖੰਗਾਲੇ ਜਾ ਰਹੇ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਾਂਗਰਸ ਦੇ ਸਾਬਕਾ ਵਿਧਾਇਕ ਰਵਿੰਦਰ ਸਿੰਘ ਆਵਲਾ ਦੇ ਘਰ ਦੇ ਉੱਤੇ ਇਨਕਮ ਟੈਕਸ ਰੇਡ ਹੋਈ ਹੈ। 6 ਤੋਂ 7 ਗੱਡੀਆਂ ਨੇ ਜਿਹੜੀਆਂ ਅਧਿਕਾਰੀਆਂ ਦੀਆਂ ਆਈਆਂ ਨੇ, ਘਰ ਦੇ ਅੰਦਰ ਦਸਤਾਵੇਜ਼ ਖੰਗਾਲੇ ਜਾ ਰਹੇ ਨੇ, ਸਮਾਨ ਦੀ ਜਿਹੜੀ ਚੈਕਿੰਗ ਹੈ ਕੀਤੀ ਜਾ ਰਹੀ ਹੈ। ਤਾਂ ਤੜਕਸਾਰ ਵੱਡਾ ਐਕਸ਼ਨ ਹੈ ਜਿਹੜਾ ਦੇਖਣ ਨੂੰ ਮਿਲਿਆ। ਤਾਂ ਤੁਹਾਨੂੰ ਦੱਸ ਦਈਏ ਕਿ ਗੁਰੂ ਹਰਸਹਾਇ ਤੋਂ ਵੱਡਾ ਘਰਾਣਾ ਇਹ ਪਰਿਵਾਰ ਹੈ। ਇਨਕਮ ਟੈਕਸ ਦੀ ਰੇਡ ਜਿਹੜੀ ਹੋਈ ਹੈ, IT team ਦੇ 6 ਤੋਂ 7 ਵੱਡੀਆਂ ਗੱਡੀਆਂ ਦੇ ਵਿੱਚ ਆਏ ਅਧਿਕਾਰੀਆਂ ਦੇ ਵੱਲੋਂ ਘਰ ਦੇ ਅੰਦਰ ਛਾਪੇਮਾਰੀ ਕੀਤੀ ਜਾ ਰਹੀ ਹੈ। ਸਾਬਕਾ ਵਿਧਾਇਕ ਰਵਿੰਦਰ ਸਿੰਘ ਆਵਲਾ ਦੇ ਘਰ ਦੇ ਉੱਤੇ ਟੀਮ ਦੇ ਵੱਲੋਂ ਦਸਤਾਵੇਜ਼ ਨੇ ਜਿਹੜੇ ਖੰਗਾਲੇ ਜਾ ਰਹੇ ਨੇ। ਆਮਦਨ ਕਰ ਵਿਭਾਗ ਦੇ ਸੀਨੀਅਰ ਕਾਂਗਰਸੀ ਨੇਤਾ ਅਤੇ ਉਦਮੀ ਰਵਿੰਦਰ ਆਵਲਾ ਦੇ ਘਰ ਦੇ ਉੱਤੇ ਛਾਪੇਮਾਰੀ ਹੋਈ ਹੈ। ਦੱਸਿਆ ਜਾ ਰਿਹਾ ਕਿ ਟੀਮਾਂ ਗੁਰ ਹਰਸਹਾਇ ਤੋਂ ਸਥਿਤ ਉਹਨਾਂ ਦੇ ਘਰ ਦੇ ਸਮੇਤ ਲਗਭਗ 12 ਥਾਵਾਂ ਤੇ ਜਾਂਚ ਕਰ ਰਹੀਆਂ ਨੇ। ਉਸ ਤੋਂ ਬਾਅਦ ਉਸ ਦੇ ਕਾਰੋਬਾਰ ਅਤੇ ਆਮਦਨ ਬਾਰੇ ਵੇਰਵਾ ਜਿਹੜਾ ਮੰਗਿਆ ਜਾ ਰਿਹਾ ਹੈ। ਟੀਮਾਂ ਜਿਹੜੀਆਂ ਸਵੇਰੇ 6 ਵਜੇ ਤੋਂ ਕਰੀਬ ਗੁਰੂ ਹਰਸਹਾਇ ਪਹੁੰਚੀਆਂ ਹੋਈਆਂ ਨੇ, ਉਦੋਂ ਤੋਂ ਹੀ ਤਲਾਸ਼ੀ ਹੈ ਜਿਹੜੀ ਲਈ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਰਵਿੰਦਰ ਆਵਲਾ ਆਪਣੇ ਘਰ ਤੇ ਨਹੀਂ ਹੈ, ਉਸ ਦੇ ਰਿਸ਼ਤੇਦਾਰਾਂ ਤੋਂ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ। ਰਵਿੰਦਰ ਆਵਲਾ ਜਲਾਲਾਬਾਦ ਤੋਂ ਵਿਧਾਇਕ ਰਹਿ ਚੁੱਕੇ ਨੇ। ਰਵਿੰਦਰ ਸਿੰਘ ਆਵਲਾ ਪਹਿਲਾਂ 2019 ਦੇ ਵਿੱਚ ਜਲਾਲਾਬਾਦ ਤੋਂ ਵਿਧਾਇਕ ਬਣੇ ਸਨ। ਉੱਥੇ ਹੀ ਉਹ ਉਪ ਚੋਣ ਜਿਹੜੀ ਹੋਈ ਸੀ, ਉਸ ਦੇ ਵਿੱਚ ਜੇਤੂ ਹੋਏ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਸੀਟ ਹੈ ਜਿਹੜੀ 2019 ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਸੰਸਦ ਮੈਂਬਰ ਚੁਣੇ ਜਾਣ ਤੋਂ ਬਾਅਦ ਖਾਲੀ ਹੋ ਗਈ ਸੀ ਅਤੇ ਉਹਨਾਂ ਨੇ ਉਪ ਚੋਣ ਜਿੱਤੀ ਸੀ। ਹਾਲਾਂਕਿ ਉਹ 2022 ਦੀਆਂ ਚੋਣਾਂ ਦੇ ਵਿੱਚ ਹਾਰ ਗਏ। ਗਰੀਬ ਕੁੜੀਆਂ ਦੀ ਮਦਦ ਵੀ ਕਰਦੇ ਨੇ, ਉਹਨਾਂ ਦੇ ਵਿਆਹ ਵੀ ਕਰਦੇ ਨੇ। ਰਵਿੰਦਰ ਸਿੰਘ ਆਵਲਾ ਦੇ ਵੱਲੋਂ ਵਿਆਹਾਂ ਦਾ ਪ੍ਰਬੰਧ ਹੈ ਜਿਹੜਾ ਗਰੀਬ ਕੁੜੀਆਂ ਦੇ ਲਈ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਸਮਾਜ ਸੇਵਕ ਵੀ ਨੇ ਜੋ ਆਪਣੇ ਇਲਾਕੇ ਦੇ ਵਿੱਚ ਗਰੀਬ ਅਤੇ ਲੋੜਵੰਦ ਕੁੜੀਆਂ ਦੇ ਵਿਆਹਾਂ ਦਾ ਪ੍ਰਬੰਧ ਕਰਦੇ ਹੋਏ ਨਜ਼ਰ ਆਉਂਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ 216 ਵਿਆਹਾਂ ਦਾ ਪ੍ਰਬੰਧ ਹੈ ਜਿਹੜਾ ਕੀਤਾ ਗਿਆ ਸੀ। ਕੁੜੀਆਂ ਦੇ ਵਿਆਹ ਹੋ ਗਏ ਸਨ ਅਤੇ ਇਸ ਦੌਰਾਨ ਖਾਣ ਪੀਣ ਅਤੇ ਹੋਰ ਜ਼ਰੂਰੀ ਵਸਤਾਂ ਦਾ ਪ੍ਰਬੰਧ ਹੈ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਾਂਗਰਸ ਦੇ ਸਾਬਕਾ ਵਿਧਾਇਕ ਰਵਿੰਦਰ ਸਿੰਘ ਆਵਲਾ ਦੇ ਘਰ ਦੇ ਉੱਤੇ ਇਨਕਮ ਟੈਕਸ ਰੇਡ ਹੋਈ ਹੈ। ਦੱਸ ਦਈਏ ਕਿ 12 ਥਾਵਾਂ ਦੇ ਉੱਤੇ ਰੇਡ ਹੈ ਜਿਹੜੀ ਚੱਲ ਰਹੀ ਹੈ। ਸਵੇਰੇ 6 ਵਜੇ ਤੋਂ ਟੀਮਾਂ ਦੇ ਵੱਲੋਂ ਕਾਗਜ਼ ਨੇ ਜਿਹੜੇ ਖੰਗਾਲੇ ਜਾ ਰਹੇ ਨੇ। ਰਵਿੰਦਰ ਸਿੰਘ ਆਵਲਾ ਜਿਹੜੇ ਨੇ ਉਹ ਆਪਣੇ ਘਰ ਦੇ ਉੱਤੇ ਸਥਿਤ ਨਹੀਂ ਸਨ, ਰਿਸ਼ਤੇਦਾਰਾਂ ਤੋਂ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਵੇਰੇ 6 ਵਜੇ ਤੋਂ 6 ਤੋਂ 7 ਗੱਡੀਆਂ IT team ਦੀਆਂ ਜਿਹੜੀਆਂ ਭਰ ਕੇ ਆਈਆਂ, ਵੱਡੇ ਅਫਸਰਾਂ ਦੇ ਵੱਲੋਂ ਰੇਡ ਕੀਤੀ ਗਈ। ਇਨਕਮ ਟੈਕਸ ਵਿਭਾਗ ਦੇ ਵੱਲੋਂ ਇਹ ਛਾਪੇਮਾਰੀ ਹੈ ਜਿਹੜੀ ਕੀਤੀ ਗਈ ਹੈ। ਦੱਸ ਦਈਏ ਕਿ ਕਾਗਜ਼ ਖੰਗਾਲੇ ਜਾ ਰਹੇ ਨੇ। 12 ਥਾਵਾਂ ਦੇ ਉੱਤੇ ਰਵਿੰਦਰ ਆਵਲਾ ਦੀ ਦੇ ਇੱਕੋ ਸਮੇਂ ਜਿਹੜੀ ਇਨਕਮ ਟੈਕਸ ਦੇ ਵੱਲੋਂ ਰੇਡ ਕੀਤੀ ਹੈ। ਤਸਵੀਰਾਂ ਜਿਹੜੀਆਂ ਤੁਸੀਂ ਉਹਨਾਂ ਦੇ ਘਰ ਦੀਆਂ ਦੇਖ ਰਹੇ ਹੋ, ਤਾਂ ਤੁਹਾਨੂੰ ਦੱਸ ਦਈਏ ਕਿ ਰਵਿੰਦਰ ਆਵਲਾ ਉਸ ਸਮੇਂ ਆਪਣੇ ਘਰ ਦੇ ਵਿੱਚ ਸਥਿਤ ਨਹੀਂ ਸੀ। ਦੱਸ ਦਿੰਦੇ ਆ ਕਿ ਕਾਂਗਰਸ ਦੇ ਸਾਬਕਾ ਵਿਧਾਇਕ ਨੇ ਤਾਂ ਰਵਿੰਦਰ ਸਿੰਘ ਆਵਲਾ, ਜਿਹੜੇ ਇੱਕ ਸਮਾਜ ਸੇਵੀ ਦੇ ਨਾਮ ਦੇ ਉੱਤੇ ਵੀ ਜਾਣੇ ਜਾਂਦੇ ਨੇ, ਗਰੀਬ ਕੁੜੀਆਂ ਦੇ ਵਿਆਹਾਂ ਦੇ ਵਿੱਚ ਪ੍ਰਬੰਧ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦੇ ਘਰ ਦੇ ਉੱਤੇ ਇਨਕਮ ਟੈਕਸ ਦੀ ਰੇਡ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਜਾਣਨ ਦੇ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Rozana Times.